BJP ਨੂੰ ਅੱਜ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ BJP ਦੇ ਆਦੇਦਾਰਾ ਨੇ BJP ਦਾ ਪੱਲਾ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋ ਗਏ। ਪਵਾਨੀਗੜ ਹਲਕੇ ਦੇ ਸੀਨੀਅਰ ਆਗੂ ਹਰੀ ਸਿੰਘ ਫੱਗੂ ਵਾਲਾ, ਅਮਨ ਚਨੇੜੀ ਅਤੇ ਹੋਰ ਸੀਨੀਅਰ ਆਗੂਆਂ ਨੇ ਕਾਰੋ ਵਾਪਸੀ ਕੀਤੇ ਦੱਸਤੀ ਹੈ ਕਿ ਵਿਜੇ ਇੰਦਰ ਸਿੰਘਲਾ ਦੀ ਰਹਿਨਮਾਈ ਹੇਠ ਇਹ ਕਾਰ ਵਾਪਸੀ ਕੀਤੀ ਗਈ ਹੈ ਇਸ ਵੇਲੇ ਵਿਜੇ ਇੰਦਰ ਸਿੰਘਲਾ ਬੋਲਦੇ ਹੋਏ ਉਹਨਾਂ ਕਿਹਾ ਕਿ ਇਹ ਨਾ ਆਗੂਆਂ ਦਾ ਪਾਰਟੀ ਦੇ ਵਿੱਚ ਬੰਦਾ ਮਨ ਸਨਮਾਨ ਦਿੱਤਾ ਜਾਵੇਗਾ ਤਰਨਤਾਰਨ ਸਿੰਘਨੀ ਚੋਣ ਤੇ ਬੋਲਦੇ ਹੋਏ ਉਹਨਾਂ ਕਿਹਾ ਕਿ ਸਾਡੇ ਆਗੂਆਂ ਦੀ ਗਲਤੀ ਦੇ ਕਾਰਨ ਹੋਈ ਤਰਨਤਾਰਨ ਦੇ ਵਿੱਚ ਭਾਰੀ ਹਾਰ ਹੋਈ ਹੈ ਉਹ ਜਿਹੜੇ ਡਿਰਬੇ ਦੀ ਚੋਣ ਲੜਨ ਦੀ ਜਦੋਂ ਵਾਰੀ ਆਊਗੀ ਉਦੋਂ ਗੱਲ ਕਰਾਂਗੇ ਅੱਜ ਦਾ ਕੰਮ ਹਾਂਜੀ ਸਹਿਜਾ ਜੀ ਬੋਲਿੰਗ ਮੀਟਰ ਸੰਵਾਦ ਕਾਤਾ ਹੋਇਆ ਕਿ ਵੀ ਦੇ ਅੱਜ ਬੜੀ ਖੁਸ਼ੀ ਹੈ ਕਿ ਸਾਡੇ ਹਰੀ ਸਿੰਘ ਫੱਗੂਵਾਲਾ ਜੀ ਜੋ ਸਾਡੇ ਸਾਬਕਾ ਬਲੌਕ ਸੰਧੀ ਦੇ ਚੇਅਰਮੈਨ ਰਹੇ ਵਾਈਸ ਚੇਅਰਮੈਨ ਮਾਰਕੀਟ ਕਮੇਟੀ ਦੇ ਰਹੇ ਬਲੌਕ ਸੰਧੀ ਦੇ ਮੈਂਬਰ ਰਹੇ ਕੈਸੀ ਸੈਲ ਦੇ ਸਾਡੇ ਚੇਅਰਮੈਨ ਰਹੇ ਉਹ ਕੁਝ ਸਮਾਂ ਪਹਿਲਾਂ ਸਾਡੀ ਪਾਰਟੀ ਤੋਂ ਦੂਰ ਚਲੇ ਗਏ ਸੀ ਬੀਜੇਪੀ ਵਿੱਚ ਜਾ ਕੇ ਉਹਨਾਂ ਨੇ ਕੰਮ ਕਰਨਾ ਚਾਲੂ ਕੀਤਾ ਸੀ ਆਜੋ ਆਪਣੀ ਪੂਰੀ ਸੰਗਤ ਦੇ ਨਾਲ ਆਪਣੇ ਪੂਰੇ ਸਾਥੀਆਂ ਦੇ ਨਾਲ ਰਕਵਤ ਪਿੰਡਾਂ ਦੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਆਪਣੇ ਆਗੂ ਸਹਿਬਾਨਾਂ ਦੇ ਨਾਲ ਤੋਂ ਮੈਂ ਆਪਣੇ ਆਪ ਨੂੰ ਤਾਕਤਵਰ ਮਹਿਸੂਸ ਕਰਦਾ ਹਾਂ ਔਰ ਮੈਂ ਔਰ ਮੇਰੇ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਜਿਹੜੇ ਪਿੰਡਾਂ ਚੋਂ ਅੱਜ ਸਾਥੀਆਂ ਨੇ ਆਕੇ ਸ਼ਮੂਲੀਅਤ ਕੀਤੀ ਹੈ ਉਹਨਾਂ ਨਾਲ ਜੁੜ ਕੇ ਟੀਮ ਚ ਵੀ ਵਾਦਾ ਹੋਇਆ ਹੈ ਧਿਆਨ ਵਾਲੀ ਬਲਾਕ ਸੰਮਤੀ ਜਿਲ੍ਹਾ ਪ੍ਰੀਸ਼ਦ ਚੋਣ ਦੇ ਵਿੱਚ ਵੱਡੇ ਪੱਦਰ ਦਾ ਫਾਇਦਾ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਸਾਰਿਆਂ ਦੀ ਸਹਿਮਤੀ ਦੇ ਨਾਲ ਚੋਣ 'ਚ ਕੰਮ ਕਰਨ ਤੋਂ ਬਾਅਦ ਹੋਊਗਾ ਤਾਂ ਮੈਂ ਅੱਜ ਆਪਣੇ ਆਪ ਨੂੰ ਖੁਸ਼ ਮਹਿਸੂਸ ਵੀ ਕਰਦਾ ਹਾਂ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਆਪਣੇ ਪਾਰਟੀ ਦੇ ਵਰਕਰਾਂ ਦਾ ਵੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਜਦੋਂ ਇਹ ਲੋਕ ਨਹੀਂ ਵੀ ਸੀਗੇ ਉਦੋਂ ਵੀ ਪਾਰਟੀ ਵਾਸਤੇ ਦਿਨ ਰਾਤ ਹੀ ਕਰਕੇ ਕੰਮ ਕੀਤਾ ਉਸ ਔਖੇ ਵੇਲੇ ਵੀ ਖੜੇ ਰਹੇ ਪਾਰਟੀ ਦੇ ਨਾਲ ਔਰ ਅੱਜ ਸਾਰੇ ਮਿਲ ਕੇ ਅੱਜ ਪਾਰਟੀ ਦੇ ਵਿੱਚ ਇਕੱਠੇ ਹੋਏ ਆ ਦੁਬਾਰਾ ਕਾਂਗਰਸ ਪਾਰਟੀ ਦਾ ਪਰਿਵਾਰ ਵਧਿਆ ਤੇ ਇਹ ਸਾਰਿਆਂ ਨੇ ਵੀ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ 2027 ਦੀ ਚੋਣ ਨੂੰ ਮੁੱਖ ਰੱਖਦੇ ਹੋਏ ਕਿ ਆਉਣ ਵਾਲੇ ਸਮੇਂ 'ਚ ਬਲਾਕ ਸੰਪਤੀ ਦੇ ਜ਼ਿਲ੍ਹਾ ਪਰਿਸ਼ਦ ਦੀ ਚੋਣ ਨੂੰ ਮੁੱਖ ਰੱਖਦੇ ਹੋਏ ਵੱਡੇ ਪੱਧਰ ਦਾ ਹੰਗਾਰਾ ਕਾਂਗਰਸ ਪਾਰਟੀ ਨੂੰ ਇਹਨਾਂ ਦੇ ਆਉਣ ਦੇ ਨਾਲ ਮਿਲੇਗਾ ਸਾਰੇ ਜਿਹੜੇ ਸਾਥੀ ਨੇ ਅੱਜ ਜੁਆਇਨ ਕੀਤਾ ਹੈ ਚਾਹੇ ਉਹ ਅਮਨ ਜੀ ਸਾਡੇ ਬੀਜੇਪੀ ਦੇ ਜ਼ਿਲ੍ਹੇ ਦੇ ਯੂਥ ਦੇ ਪ੍ਰਧਾਨ ਸੀ ਚਾਹੇ ਸਤਨਾਮ ਜੀ ਜੋ ਕਿ ਹਰਦਿਤਪੁਰੇ ਤੋਂ ਐ ਚਾਹੇ ਗੁਲਾਬ ਜੀ ਜਿਹੜੇ ਕਿ ਕਮਨਵਾਲ ਤੋਂ ਐ ਤੇ ਚਾਹੇ ਬਖ ਗੁਰਸੇਵ ਜੀ ਸਾਡੇ ਕਿਹੜੀ ਗਿੱਲਾਂ ਤੋਂ ਐ ਇਹ ਸਾਰੇ ਸਾਥੀ ਔਰ ਇਹਨਾਂ ਦੀ ਟੀਮ ਦੇ ਸਾਰੇ ਸਾਥੀ ਕਈ ਭਾਜਪਾ ਦੇ ਯੂਥ ਦੇ ਵਾਈਸ ਪ੍ਰਧਾਨਾਂ ਨੇ ਵੀ ਜੁਆਇਨ ਕੀਤਾ ਤੇ ਮੈਂ ਸਾਰਿਆਂ ਨੂੰ ਜਿੱਥੇ ਜਿਹਾ ਆਖਦਾ ਉਥੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਆਪਣੇ ਬਲਾਕ ਪ੍ਰਧਾਨ ਸਾਡੇ ਗੁਰਦੀਪ ਘਰਾਚੋ ਜੀ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਗਦੇਵ ਗਾਗਾ ਜੀ ਦਾ ਵੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਇਹ ਸਾਰਿਆਂ ਦੀ ਅੱਜ ਸ਼ਮੂਲੀਅਤ ਕਾਂਗਰਸ ਪਾਰਟੀ ਵਿੱਚ ਹੋ ਸਕੇ। ਸ਼ਿਗਲਾ ਸਾਹਿਬ ਜੀ ਵੀ ਨੀ ਚੋਣ ਨਾਲ ਕਿਹਾ ਕਿਵੇਂ ਤੇ ਜਿਮਨੀ ਚੋਣ ਆਪਾਂ ਸਭ ਨੂੰ ਪਤਾ ਹੈ ਕਿ ਤਰਨਤਾਰਨ ਇੱਕ ਪੰਥਿਕ ਸੀਟ ਸੀ ਲੰਬੇ ਸਮੇਂ ਤੋਂ ਉੱਥੇ ਦੂਜੀਆਂ ਪਾਰਟੀਆਂ ਦਾ ਉਥੇ ਜੇਤੂ ਕਰਾਰ ਉਹਨਾਂ ਨੂੰ ਮਿਲਦਾ ਸੀ ਔਰ ਇਸ ਵਾਰ ਜਦੋਂ ਜਿਮਨੀ ਚੋਣ ਚੱਲੀ ਮੌਜੂਦਾ ਸਰਕਾਰ ਦੇ ਹੱਕ ਵਿੱਚ ਹਮੇਸ਼ਾ ਜਿਮਨੀ ਚੋਣ ਹਮੇਸ਼ਾ ਉਹਨਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ ਕਿਉਂਕਿ ਉਹ ਪੰਥਿਕ ਸੀਟ ਸੀ ਇਸ ਕਰਕੇ ਕਾਂਗਰਸ ਪਾਰਟੀ ਨੂੰ ਵੱਡਾ ਨੁਕਸਾਨ ਹੋਇਆ ਔਰ ਕਈ ਗਲਤੀਆਂ ਸਾਡੇ ਲੀਡਰਸਾਂ ਬਣਾ ਤੋਂ ਵੀ ਹੋਈਆਂ ਜਿਸ ਦੀ ਜਿਸ ਦੀ ਮਾਫੀ ਉਹਨਾਂ ਨੇ ਮੰਗੀ ਤੇ ਲੋਕਾਂ ਨੇ ਸ਼ਾਇਦ ਉਸ ਗੱਲ ਦਾ ਗੁੱਸਾ ਵੀ ਆਪਣੇ ਮਨ 'ਚ ਰੱਖਿਆ ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਚ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਵਧੀਆ ਤਰੀਕੇ ਨਾਲ ਲੜਾਈ ਲੜੂਗੀ ਤਾਂ ਕਿ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋ ਸਕੇ ਸਿਰ ਸਾਹਿਬ ਜਿਸ ਤਰ੍ਹਾਂ ਤੁਸੀਂ ਪਿਆ ਕਿ ਸਿਆਸੀ ਨਾ ਇਸ ਤਰ੍ਹਾਂ ਕਾਂਗਰਸ ਪ੍ਰਧਾਨ ਵੱਲੋਂ ਮਤਲਬ ਕਿ ਜੂੜਿਆਂ ਨੂੰ ਮੜ ਕੇ ਬੱਚਿਆਂ ਨਾਲ ਜਾਂ ਊਟਾ ਸਿੰਘ ਤੇ ਇੱਕ ਕਰਨਾ ਉਹਨੂੰ ਪ੍ਰਧਾਨ ਨੂੰ ਕਿਉਂਕਿ ਪੰਥਕ ਸੀਟ ਸੀ ਕੀ ਉਹ ਜਾਇਜ਼ ਮੈਂ ਇਹੀ ਤਾਂ ਕਿਹਾ ਕਿ ਉਹ ਪੰਥਕ ਸੀਟ ਸੀ ਤੇ ਕਈ ਗਲਤੀਆਂ ਸਾਡੇ ਲੀਡਰ ਸਾਹਿਬਾਂ ਤੋਂ ਹੋਈਆਂ ਜਿਸ ਦੀ ਮਾਫੀ ਵੀ ਉਹਨਾਂ ਨੇ ਮੰਗੀ ਪਰ ਲੋਕਾਂ ਨੇ ਉਸ ਗੱਲ ਨੂੰ ਆਪਣੇ ਮਨ 'ਚ ਰੱਖਿਆ ਇਸ ਕਰਕੇ ਉਸ ਦਾ ਨਤੀਜਾ ਚੰਗਾ ਨਹੀਂ ਆਇਆ ਔਰ ਕਾਂਗਰਸ ਪਾਰਟੀ ਦੀ ਹਾਰ ਵੱਡੇ ਪੱਧਰ ਦੀ ਹੋਈ ਔਰ ਮੈਂ ਉਮੀਦ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਮਿਲ ਕੇ ਆਪਣੀਆਂ ਗਲਤੀਆਂ ਨੂੰ ਸੁਧਾਰਾਂਗੇ ਔਰ ਮਿਲ ਕੇ ਪਾਰਟੀ ਦੀ ਲੜਾਈ ਲੜਾਂਗੇ ਔਰ ਆਉਣ ਵਾਲੇ ਸਮੇਂ ਜ ਕਾਂਗਰਸ ਪਾਰਟੀ ਦੀ ਜਿੱਤ ਹੋ ਸਕੇ ਉਸ ਵਾਸਤੇ ਮਿਲ ਕੇ ਕੰਮ ਕਰਾਂਗੇ ਜਿਹੜਾ ਯੂ ਦੇ ਵਿੱਚ ਜਿਹੜਾ ਚੱਲ ਰਿਹਾ ਹੈ ਉਹ ਇੰਟਰਵਿਊ ਦੇਖੋ ਉਹ ਤਾਂ ਆਪਾਂ ਸਾਰੇ ਸਮਝਦੇ ਆ ਕਿ ਉਹ ਤਾਂ ਇੱਕ ਤਰੀਕੇ ਨਾਲ ਆਰਐਸਐਸ ਬੀਜੇਪੀ ਸਾਡੀ ਯੂਨੀਵਰਸਿਟੀ ਦੇ ਉੱਪਰ ਡਕੈਤੀ ਮਾਰਨਾ ਚਾਹੁੰਦੀ ਹੈ ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ 99 ਮੈਂਬਰ ਹੁੰਦੇ ਆ ਔਰ ਉਹਦੇ ਚੋਂ 67 ਮੈਂਬਰ ਇਲੈਕਟਡ ਹੁੰਦੇ ਆ ਔਰ ਜਿਹੜੇ ਇਲੈਕਟਡ ਮੈਂਬਰ ਹੁੰਦੇ ਆ ਆਡਾਡ ਆਰਗੇਨਾਈਜੇਸ਼ਨਸ ਚੋਂ ਆਉਂਦੇ ਆ ਆਡਾਡ ਗ੍ਰੈਜੂਏਟਸ ਚੋਂ ਆਉਂਦੇ ਆ ਆਡਾਡ ਜਗ੍ਹਾ ਤੋਂ ਆਉਂਦੇ ਆ ਅਲੂਮਨਾਏ ਆਉਂਦੇ ਆ ਔਰ ਉਹ ਲੋਕ ਬੱਚਿਆਂ ਦੇ ਹੱਕਾਂ ਦੀ ਗੱਲ ਯੂਨੀਵਰਸਿਟੀ ਦੀ ਸਿੰਡੀਕੇਟ ਦੇ ਵਿੱਚ ਤੇ ਯੂਨੀਵਰਸਿਟੀ ਦੀ ਸੈਨੇਟ ਵਿੱਚ ਰੱਖਦੇ ਆ ਪਿਛਲੇ ਸਵਾ ਸਾਲ ਤੋਂ ਚੋਣਾਂ ਨਹੀਂ ਹੋਈਆਂ ਤੇ ਹੁਣ ਜਦੋਂ ਚੋਣਾਂ ਨਹੀਂ ਹੋਈਆਂ ਤਾਂ ਯੂਨੀਵਰਸਿਟੀ ਨੇ ਸੈਨੇਟ ਦੀ ਜਿਹੜੀ ਗਿਣਤੀ ਸੀ 91 ਤੋਂ ਘਟਾ ਕੇ 31 ਦੀ ਕਰਤੀ ਤੇ ਜਦੋਂ ਸਾਰਿਆਂ ਨੇ ਧਰਨਾ ਲਾਇਆ ਉਹ ਆਰਡਰ ਨੂੰ ਵਿਡਰੋਅ ਕਰ ਲਿਆ ਵੀ ਕਿ ਤਾਂ ਕਿ ਅਸੀਂ 31 ਜਿਹੜਾ 91 ਕਰਾਂਗੇ ਹੁਣ ਤਾਂ ਯੂਨੀਵਰਸਿਟੀ ਦੇ ਨੌਜਵਾਨ ਬੱਚਿਆਂ ਦੀ ਮੰਗ ਇਹ ਹੀ ਹੈ ਕਿ ਸਾਡਾ ਯੂਨੀਵਰਸਿਟੀ ਦਾ ਇਲੈਕਸ਼ਨ ਸੈਨੇਟ ਦਾ ਅਨਾਉਂਸ ਕਰੋ ਜੇ ਤੁਹਾਡੇ ਮਨ ਦੇ ਵਿੱਚ ਕੋਈ ਚੋੜ ਨਹੀਂ ਹੈ ਤਾਂ ਸੈਨੇਟ ਦਾ ਇਲੈਕਸ਼ਨ ਅਨਾਉਂਸ ਕਰੋ 91 ਸੀਟਾਂ ਦਾ ਇਲੈਕਸ਼ਨ ਹੋਵੇ ਲੋਕ ਜਿੱਤ ਕੇ ਆਉਣ ਤੇ ਜਿਹੜੇ ਪੰਜਾਬ ਦੇ 200 ਕਾਲਜਾਂ ਚ ਪੜਨ ਵਾਲੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਜਿਹੜਾ ਪੰਜਾਬ ਯੂਨੀਵਰਸਿਟੀ ਨਾਲ ਜੁੜਿਆ ਉਹ ਸੁਰੱਖਤ ਰਹਿ ਸਕੇ ਤਾਂ ਮੈਂ ਸਮਝਦਾ ਕਿ ਉਸ ਮੰਗ ਨੂੰ ਮਜ਼ਬੂਤ ਕਰਨ ਵਾਸਤੇ ਪੰਜਾਬ ਯੂਨੀਵਰਸਿਟੀ ਵਿੱਚ ਸਾਰੀਆਂ ਪਾਰਟੀਆਂ ਨੇ ਜ਼ੋਰਦਾਰ ਤਰੀਕੇ ਨਾਲ ਹੰਗਾਰਾ ਮਾਰਿਆ ਪਰ ਬੀਜੇਪੀ ਤੇ ਆਰਐਸਐਸ ਨੇ ਹਾਲੇ ਸੈਨੇਟ ਦਾ ਇਲੈਕਸ਼ਨ ਅਨਾਉਂਸ ਨਹੀਂ ਕੀਤਾ ਤੇ ਮੈਂ ਉਮੀਦ ਕਰਦਾ ਹਾਂ ਔਰ ਮੈਂ ਬੇਨਤੀ ਕਰਦਾ ਹਾਂ ਕਿ ਉਹ ਸਿਲੈਕਸ਼ਨ ਸੈਨੇਟ ਦੇ ਨੂੰ ਜਲਦੀ ਅਨਾਉਂਸ ਕਰਨ ਤਾਂ ਕਿ ਬੱਚਾ ਦਾ ਜੋ ਪੁਵੇਖਿਆ ਜਾਂ ਜੋ ਸੈਨੇਟ ਦੇ ਮੈਂਬਰ ਕਿਉਂਕਿ ਮੈਂ ਉਦੋਂ ਜਦੋਂ ਗਿਆ ਪਤਾ ਕੀਤਾ ਤਾਂ ਸੈਨੇਟ ਦੇ ਮੈਂਬਰਸ ਨੂੰ ਕੋਈ ਤਨਖਾਹ ਵੀ ਨਹੀਂ ਮਿਲਦੀ ਕੋਈ ਆਨਰੇਰੀ ਵੀ ਨਹੀਂ ਮਿਲਦਾ ਹਾਂ ਉਹਨਾਂ ਨੂੰ ਮੀਟਿੰਗ ਤੇ ਆਣ ਜਾਣ ਦਾ ਟੀਏਟੀ ਦਾ ਖਰਚਾ ਮਿਲਦਾ ਇਹ ਉਹਨਾਂ ਦੇ ਕਹਿਣ ਦੇ ਉੱਪਰ ਕਦੇ ਗੈਸਟ ਹਾਊਸ ਬੁੱਕ ਹੋ ਜਾਂਦਾ ਜੇ ਕਿਸੇ ਨੇ ਪੀਜੀਆਈ ਦੇ ਵਿੱਚ ਕਿਸੇ ਦਾ ਮਰੀਜ਼ ਆ ਜਾਏ ਕੋਈ ਰਿਸ਼ਤੇਦਾਰ ਬਿਮਾਰ ਹੋ ਜਾਏ ਤਾਂ ਪੰਜਾਬ ਯੂਨੀਵਰਸਿਟੀ ਵਿੱਚ ਗੈਸਟ ਹਾਊਸ ਬੁੱਕ ਹੋ ਜਾਂਦਾ ਹੈ ਤੋਂ ਇਹ ਛੋਟੀਆਂ-ਛੋਟੀਆਂ ਸਹੂਲਤਾਂ ਯੂਨੀਵਰਸਿਟੀ ਦੇ ਸੈਨੇਟ ਮੈਂਬਰਸ ਨੂੰ ਮਿਲਦੀਆਂ ਔਰ ਸਾਨੂੰ ਸਾਰਿਆਂ ਨੂੰ ਮਿਲ ਕੇ ਉਸ ਗੱਲ ਦੇ ਉੱਪਰ ਹੰਬਲਾ ਮਾਰਨਾ ਚਾਹੀਦਾ ਔਰ ਮੈਂ ਬੀਜੇਪੀ ਦੀ ਦਿੱਲੀ ਦੀ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਔਰ ਨਾਲ ਦੀ ਨਾਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਵੀ ਵੀ ਬੇਨਤੀ ਕਰਨਾ ਚਾਹੁੰਦਾ ਕਿ ਸੈਨੇਟ ਅਗਰ ਤੁਸੀਂ ਆਪਣਾ ਨੋਟੀਫਿਕੇਸ਼ਨ 99 ਤੋਂ 31 ਕਰਾਣਾ ਲਾ ਵਿਡਰੋ ਕਰ ਲਿਆ ਤਾਂ ਸੈਨੇਟ ਦੀ ਇਲੈਕਸ਼ਨ ਦਾ ਜਿਹੜਾ ਸ਼ੈਡਿਊਲ ਅਨਾਉਂਸ ਕਰ ਦੋ ਤਾਂ ਕਿ ਬੱਚਿਆਂ ਦਾ ਧਰਨਾ ਖਤਮ ਹੋ ਜਾਏ ਔਰ ਯੂਨੀਵਰਸਿਟੀ ਦੀ ਸੈਨੇਟ ਦਾ ਇਲੈਕਸ਼ਨ ਹੋਵੇ ਔਰ ਲੋਕ ਆਪਣਾ ਕਿਉਂ ਲੜ ਕੇ ਜਿੱਤ ਕੇ ਆਣ ਔਰ ਪੰਜਾਬ ਦੇ 200 ਕਾਲਜਾਂ ਚ ਪੜ੍ਹਨ ਵਾਲੇ ਬੱਚਿਆਂ ਦੇ ਹੱਕਾਂ ਨੂੰ ਅਸੀਂ ਬਰਕਰਾਰ ਰੱਖ ਸਕੀਏ ਇਹ ਵੀ ਕਹਿੰਦੇ ਕਿ ਪੰਜਾਬ ਸਰਕਾਰ ਆਵਾਜ਼ ਨਹੀਂ ਦੇ ਰਹੀ ਇਹਦੇ ਕਾਰਨ ਸਾਰੇ ਡਿਕੋਵਰ ਉਹ ਯਾਰ ਉਹ ਕਿਹੜਾ ਅੱਜ ਦਾ ਖੜਾ ਹੈ ਉਹ ਦਾ ਸੰਗਰੂਰ ਸੀਐਮ ਦਾ ਜ਼ਿਲ੍ਹਾ ਐ ਇਸ ਟਾਈਮ ਕਹਿ ਸਕਦੇ ਆ ਕਿ ਮੁੜੇ ਵਾਲਾ ਸ਼ਹਿਰ ਬਚਣ ਲੱਗ ਗਿਆ ਕਿਸੇ ਦਾ ਨਿਊਜ਼ ਦੇ ਵਿੱਚ ਵੀ ਦੇਖਦੇ ਹਸਪਤਾਲ ਦੇ ਵਿੱਚ ਵੀ ਬੁਰਾ ਹਾਲ ਹੈ ਕਿਵੇਂ ਦੇਖਦੇ ਹੋ ਕੂੜੇ ਤੇ ਡੰਪ ਲਈ ਜਗ੍ਹਾ ਹੈ ਨਹੀਂ ਨਾ ਦੇਖੋ ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਮਾੜੀ ਗੱਲ ਇਹ ਹੈ ਕਿ ਸੁਨਾਮ ਤੋਂ ਚਿਕਨਗੁਣੀਆਂ ਸ਼ੁਰੂ ਹੋਇਆ ਸੰਗਰੂਰ ਤੱਕ ਪਹੁੰਚਿਆ ਹੁਣ ਬਰਨਾਲੇ ਤੱਕ ਵੀ ਜਾ ਵੜਿਆ ਮਾਨਸੇ ਤੱਕ ਵੀ ਚਿਕਨਗੁਣੀਆਂ ਜਾ ਵੜਿਆ ਧਵਾਨੀਗੜ ਤੱਕ ਵੀ ਚਿਕਨਗੁਣੀਆਂ ਦੀ ਸ਼ਿਕਾਇਤ ਆਪਾਂ ਨੂੰ ਸੁਣਨ ਨੂੰ ਮਿਲਣ ਲੱਗ ਚੁੱਕੀ ਕੱਲੇ ਕੱਲੇ ਪਿੰਡ ਚ ਲੋਕ ਅੱਜ ਬਿਮਾਰ ਪਈ ਹੈ ਅਤੇ ਮੈਂ ਸਮਝਦਾ ਕਿ ਸਰਕਾਰਾਂ ਨੂੰ ਕੂੜੇ ਨੂੰ ਸਾਫ਼ ਕਰਨ ਵਾਲੀ ਗੱਲ ਹੋਵੇ ਜਾਂ ਸਫਾਈ ਨਾਲ ਜੁੜੀ ਗੱਲ ਹੋਵੇ ਜਾਂ ਸੀਵਰੇਜ ਦੀ ਜਿਹੜੀ ਚੋਕਿੰਗ ਹੈ ਉਹਦੀ ਕਲੀਨਿੰਗ ਦੀ ਗੱਲ ਹੋਵੇ ਚਾਹੇ ਪਿਛਲੇ ਜੇ ਸਰਕਾਰ ਨੇ ਬਹੁਤ ਸਾਰੀਆਂ ਸੁਪਰ ਸਖਸ਼ਮ ਮਸ਼ੀਨਾਂ ਦਾ ਉਦਘਾਟਨ ਕੀਤਾ ਸੀ ਚਾਹੇ ਉਹਨਾਂ ਦੀ ਵਰਤੋਂ ਦੀ ਗੱਲ ਹੋਵੇ ਇਹ ਸਾਰੀਆਂ ਗੱਲਾਂ ਇੱਕ ਜ਼ਿੰਮੇਵਾਰ ਸਰਕਾਰ ਨੂੰ ਕਰ ਰਹੀਆਂ ਚਾਹੀਦੀਆਂ ਤਾਂ ਕਿ ਕੂੜੇ ਦਾ ਵੀ ਹੱਲ ਹੋ ਸਕੇ ਸੀਵਰੇਜ ਜਿਹੜਾ ਚੋਕ ਹੈ ਉਹਦਾ ਵੀ ਹੱਲ ਹੋ ਸਕੇ ਔਰ ਉਸ ਦੇ ਨਾਲ-ਨਾਲ ਸੌਗਿੰਗ ਹੋਵੇ ਦੱਬ ਕੇ ਤਾਂ ਕਿ ਮੱਛਰਾਂ ਦੀ ਕਰਕੇ ਜਾਂ ਜਿਹੜੇ ਗੰਦ ਦੇ ਕਰਕੇ ਚਿਕਨ ਗੁਨੀਆ ਵਰਗੀ ਬਿਮਾਰੀ ਫੈਲ ਰਹੀ ਹੈ ਉਸ ਨੂੰ ਅਸੀਂ ਨੱਥ ਪਾ ਸਕੀਏ ਮੈਂ ਤਾਂ ਮ्युनਿਸਪਲ ਕਮੇਟੀ ਸੰਗਰੂਰ ਨੂੰ ਇਹ ਗੱਲ ਆਪਣੇ ਕੋਲੋਂ ਰੱਖੀ ਸੀ ਕਿ ਤੁਸੀਂ ਜਿਹੜੀ ਮਰਜ਼ੀ ਸਮਾਰਟ ਸੇਵੀ ਜਥੇਬੰਦੀ ਨੂੰ ਵੀ ਇਹ ਕੰਮ ਦਿਓ ਅਸੀਂ ਸਾਰੇ ਸ਼ਹਿਰ ਦੇ ਲੋਕ ਮਿਲ ਕੇ ਮਸਪਲ ਕਮੇਟੀ ਦੇ ਕੰਮ ਨੂੰ ਆਪਣੇ ਮੋਢਿਆਂ ਤੇ ਚੱਕਣ ਨੂੰ ਤਿਆਰ ਹੈ ਤਾਂ ਅਗਰ ਮ्युनਿਸਪਲ ਕਮੇਟੀ ਕਰਨ ਵਾਸਤੇ ਔਖੀ ਉਸ ਫੀਲ ਕਰ ਰਹੀ ਹੈ ਜੀ ਅੱਜ ਦੁਬਾਰਾ ਤੋਂ ਆਪਣੀ ਪਾਰਟੀ ਦੇ ਵਿੱਚ ਆਇਆ ਕੀ ਕਹਿਣਾ ਜੀ ਸਿਧੂ ਸਾਹਿਬ ਮੈਂ ਕਾਂਗਰਸ ਪਾਰਟੀ ਦੇ ਵਿੱਚ ਮੇਰਾ ਬਚਪਨ ਕਾਂਗਰਸ ਪਾਰਟੀ ਸੀ ਮੈਨੂੰ ਕਾਂਗਰਸ ਪਾਰਟੀ ਵਿੱਚ 30 ਸਾਲ ਸੇਵਾ ਕੀਤੀ ਕਾਂਗਰਸ ਪਾਰਟੀ ਨੇ ਮੈਨੂੰ ਬਹੁਤ ਵੱਡਾ ਮਾਨ ਸਤਕਾਰ ਦਿੱਤਾ ਲੇਕਿਨ ਕੁਝ ਸਮਾਂ ਪਹਿਲਾਂ ਕੁਦਰਤੀ ਮੇਰੀ ਦੋਸਤੀ ਖੰਨਾ ਸਾਹਿਬ ਨਾਲ ਸੀ ਉਹ ਦੋਸਤੀ ਕਰਕੇ ਕੋਈ ਭਾਜਪਾ ਕਰਕੇ ਨਹੀਂ ਮੈਂ ਗਿਆ ਕੋਈ ਪਾਰਟੀ ਕਰਕੇ ਨਹੀਂ ਗਿਆ ਦੋਸਤੀ ਕਰਕੇ ਜਦੋਂ ਕੋਈ ਪਿਆਰ ਹੁੰਦਾ ਹੈ ਤਾਂ ਉਸ ਕਰਕੇ ਮੈਨੂੰ ਉੱਧਰ ਜਾਣਾ ਪੈ ਗਿਆ ਜਦੋਂ ਦੋਸਤਾਂ ਦੋਸਤੀ ਨਿਮਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹਨਾਂ ਦੀ ਜਿਹੜੀ ਪਾਰਟੀ ਹੈ ਭਾਜਪੀ ਉਹਦਾ ਅਸੀਂ ਪਿੰਡਾਂ ਜਾ ਕੇ ਦੇਖਿਆ ਤੇ ਲੋਕਾਂ ਨੇ ਸਾਨੂੰ ਕਿਹਾ ਵੀ ਭਾਜਪੀ ਉਹ ਪਾਰਟੀ ਜਿਹੜੀ ਪੰਜਾਬ ਨਾਲ ਧੋਖਾ ਕਰ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਅੜਪਣ ਦੀ ਗੱਲ ਕਰ ਰਹੀ ਹੈ ਉਹ ਤੋਂ ਨਫ਼ਰਤ ਪੈਦਾ ਕਰਦੇ ਹੋਏ ਕਿਉਂਕਿ ਪਿਛਲੇ ਸਮੇਂ ਵੀ ਸ਼੍ਰੀ ਵਿਜੇਂਦਰ ਸਿੰਘਲਾ ਜੀ ਨੇ ਸਾਡੇ ਹਲਕੇ ਵਿੱਚ ਜੋ ਵਿਕਾਸ ਕੀਤਾ ਉਹਨਾਂ ਨੇ ਮੈਨੂੰ ਬੈ ਚੇਅਰਮੈਨ ਆਏ ਮਾਰਕੀਟ ਕਮੇਟੀ ਦਾ ਤੇ ਉਦੋਂ ਫਿਰ ਮੈਂ ਸਾਰੇ ਸਾਡੇ ਇਲਾਕੇ ਦੀ ਜਿਹੜੀ ਸੇਵਾ ਕੀਤੀ ਸੀ ਉਨਾ ਪਰਵੰਤ ਤੱਕ ਜਨਾਂ ਨੇ ਵੀ ਕਿਹਾ ਵੀ ਆਪਾਂ ਕਾਂਗਰਸ ਪਾਰਟੀ ਦੇ ਨਾਲ ਮਿਲ ਕੇ ਕਿਉਂਕਿ ਤੁਸੀਂ ਲੰਮਾ ਸਮਾਂ ਕਾਂਗਰਸ ਚ ਰਹੇ ਹੋ ਆਪਾਂ ਕਾਂਗਰਸ ਦੀ ਪਾਰਟੀ ਦੇ ਵਿੱਚ ਸੇਵਾ ਕਰਨੀ ਹੈ ਤੇ ਮੈਂ ਮਨ ਬਣਾਇਆ ਮੇਰੇ ਦੋਸਤ ਸਾਰੇ ਜਿਨੇ ਵੀ ਅਮਨ ਚਨੇੜੀ ਸਤਨਾਮ ਜੀ ਗੁਲਾਬ ਜੀ ਸਾਰੇ ਅਸੀਂ ਆਇਆ ਅਗਰ ਸੇਵਕ ਜੀ ਔਰ ਭਜਨ ਸਿੰਘ ਜੀ ਮੇਰੇ ਪਿੰਡ ਦੇ ਸਰਦਾਰ ਕਰਨੈ ਸਿੰਘ ਜੀ ਜੋ ਉਮੀਦ ਪ੍ਰਧਾਨ ਨੇ ਪ੍ਰਵਾਨ ਸਿੰਘ ਜੀ ਸਾਡੇ ਮੈਂਬਰ ਪੰਚਾਇਤ ਰਾਜਵੀਰ ਜੀ ਇਹ ਸਾਰਿਆਂ ਨੇ ਅਸੀਂ ਰਲ ਕੇ ਤਿਆਰ ਕੀਤਾ ਕਿ ਅਸੀਂ ਸਿੰਘਲ ਸਾਹਿਬ ਜੋ ਕਾਸਮ ਮਸੀਹਾਂ ਨੇ ਆਉਣ ਵਾਲੇ ਸਮੇਂ ਵਿੱਚ 2027 ਦੀ ਸਰਕਾਰ ਕੌਂਸਲ ਦੀ ਬਣਾਉਣੀ ਹੈ ਤੇ ਵੱਡੀ ਲੀਡ ਕਿਹਨਾਂ ਨੂੰ ਦਿੱਤਾਉਣਾ ਹੈ ਇੱਕ ਗੱਲ ਹੋਰ ਅਮਿਤ ਜੀ ਭਾਜਪਾ ਡਟ ਕੇ ਕਾਂਗਰਸ ਖੰਭੂ ਜੀ ਕਿਵੇਂ ਦੇਖਦੇ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਮੈਂ ਬੀਜੇਪੀ ਦੇ ਵਿੱਚ ਜ਼ਿਲ੍ਹਾ ਸਪੋਰਟਸ ਪ੍ਰਧਾਨ ਤੇ ਯੂਥ ਪ੍ਰਧਾਨ ਵਜੋਂ ਸੇਵਾ ਨਿਭਾਈਆ ਭਾਜਪਾ ਦੀਆਂ ਨੀਤੀਆਂ ਤੋਂ ਪਰੇਸ਼ਾਨ ਹੋਇਆ ਅਸੀਂ ਨੇ ਭਾਜਪਾ ਛੱਡੀ ਆ ਆਪ ਸਭ ਨੂੰ ਜਿਵੇਂ ਪਤਾ ਹੀ ਆ ਭਾਜਪਾ ਪੰਜਾਬ ਮਾਰੂ ਪਾਰਟੀ ਆ ਜਦੋਂ ਨੂੰ ਅਸੀਂ ਵੋਟਾਂ ਵਧਾਉਣ ਨੂੰ ਪਿੰਡਾਂ ਦੇ ਵਿੱਚ ਫਿਰਦੇ ਆ ਜੂਰ ਲਾਉਣੇ ਆ ਉਧਰ ਉਹ ਨਵੀਂ ਪਸ਼ੂੜੀ ਪਾ ਦਿੰਦੇ ਆ ਸੋ ਸਾਨੂੰ ਇਹਦੀ ਭਾਜਪਾ ਦੀਆਂ ਨੀਤੀਆਂ ਜਮਾ ਨਹੀਂ ਪਸੰਦ ਤੇ ਅੱਜ ਮੈਂ ਆਪਣੇ ਸਾਥੀਆਂ ਦੇ ਨਾਲ ਭਾਜਪਾ ਨੂੰ ਛੱਡ ਦਿੱਤਾ ਤੇ ਉਹਦੇ ਤੋਂ ਅਸਤੀਫਾ ਦੇ ਦਿੱਤਾ ਧੰਨਵਾਦ ਜੀ ਆਮਨ ਚੜ੍ਹਦੀ ਜਿੰਦਾਬਾਹ ਆਮਨ ਚੜ੍ਹਦੀ